ਜੰਡਿਆਲਾ ਗੁਰੂ ਦੇ ਵਿੱਚ ਫਿਰ ਹੋਈ ਚੋਰੀ ਦੀ ਵਾਰਦਾਤ। ਚਾਰ ਚੋਰਾਂ ਨੇ ਮਿਲ ਕੇ ਦਿੱਤਾ ਇਸ ਵਾਰਦਾਤ ਨੂੰ ਅੰਜਾਮ। ਮੋਬਾਈਲ ਦੁਕਾਨ ਨੂੰ ਬਣਾਇਆ ਚੋਰਾਂ ਨੇ ਆਪਣਾ ਨਿਸ਼ਾਨਾ। ਜੰਡਿਆਲਾ ਗੁਰੂ ਦੇ ਵਿੱਚ ਅੱਜ ਫਿਰ ਇੱਕ ਵਾਰ ਚੋਰਾਂ ਦੇ ਵੱਲੋਂ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸਦੇ ਕਿ ਚਾਰ ਚੋਰਾਂ ਨੇ ਮਿਲ ਕੇ ਇੱਕ ਮੋਬਾਈਲ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ, ਜਿੱਥੇ ਉਹਨਾਂ ਦੇ ਵੱਲੋਂ ਦੁਕਾਨ ਦੇ ਅੰਦਰ ਚੋਰੀ ਕੀਤੀ ਗਈ ਆ। ਚੋਰੀ ਦੀ ਵਾਰਦਾਤ ਦੀਆਂ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀਆਂ ਨੇ ਅਤੇ ਉਹ ਸੀਸੀਟੀਵੀ ਕੈਮਰਿਆਂ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਕਰੀਨ ਦੇ ਉੱਤੇ ਸਾਂਝੀਆਂ ਵੀ ਕਰ ਰਹੇ ਹਾਂ। ਇਸ ਚੋਰੀ ਦੇ ਵਿੱਚ ਵਿਲੱਖਣ ਤੇ ਖਾਸ ਗੱਲ ਇਹ ਰਹੀ ਕਿ ਚੋਰਾਂ ਦੇ ਵੱਲੋਂ ਦੁਕਾਨ ਦੇ ਅੰਦਰ ਤਿੰਨ ਵਾਰੀ ਚੋਰੀ ਕੀਤੀ ਗਈ ਆ। ਤਿੰਨ ਵਾਰੀ ਇਹ ਦੁਕਾਨ ਦੇ ਅੰਦਰ ਦਾਖਲ ਹੁੰਦੇ ਨੇ। ਸਭ ਤੋਂ ਪਹਿਲਾਂ ਇਹ ਰਾਤ ਦੇ ਦੋ ਵਜੇ ਦੁਕਾਨ ਅੰਦਰ ਦਾਖਲ ਹੁੰਦੇ ਨੇ ਅਤੇ ਉਸ ਤੋਂ ਬਾਅਦ ਫਿਰ ਸਵੇਰੇ ਪੰਜ ਵਜੇ, ਫਿਰ ਛੇ ਵਜੇ ਅਤੇ ਅਖੀਰ ਸੱਤ ਪੰਦਰਾਂ ਦੇ ਉੱਤੇ ਚੋਰੀ ਕਰਕੇ ਦੁਕਾਨ ਤੋਂ ਫਰਾਰ ਹੋ ਜਾਂਦੇ ਨੇ। ਮੌਕਾ ਵਾਰਦਾਤ ਦੇ ਉੱਤੇ ਚੋਰਾਂ ਨੂੰ ਚੋਰੀ ਕਰਦੇ ਹੋਏ ਪੜੋਸੀ ਇੱਕ ਦੁਕਾਨਦਾਰ ਦੇ ਵੱਲੋਂ ਦੇਖਿਆ ਗਿਆ ਅਤੇ ਜਿਵੇਂ ਚੋਰਾਂ ਨੂੰ ਪਤਾ ਲੱਗਦਾਗਾ ਕਿ ਕਿਸੇ ਨੇ ਉਹਨਾਂ ਨੂੰ ਦੇਖ ਲਿਆ ਤਾਂ ਉਸ ਦੇ ਵੱਲੋਂ ਚੋਰਾਂ ਦੇ ਵੱਲੋਂ ਉਸ ਦੁਕਾਨਦਾਰ ਨੂੰ ਵੀ ਧਮਕਾਇਆ ਜਾਂਦਾ। ਹਾਲਾਂਕਿ ਉਹ ਦੁਕਾਨਦਾਰ ਆਪਣੀ ਜਾਨ ਬਚਾਉਂਦਾ ਹੋਇਆ ਚੌਂਕ ਦੇ ਵੱਲ ਭੱਜ ਜਾਂਦਾ ਤੇ ਮੌਕੇ ਦੇ ਉੱਤੇ ਪੁਲਿਸ ਨੂੰ ਸੂਚਿਤ ਕਰਦਾ ਹੈ, ਪਰ ਪੁਲਿਸ ਦੇ ਆਉਣ ਤੋਂ ਪਹਿਲਾਂ ਹੀ ਇਹ ਚੋਰ ਫਰਾਰ ਹੋ ਜਾਂਦੇ ਨੇ। ਪਰ ਇਹਨਾਂ ਦੀ ਜਿਹੜੀ ਸਾਰੀ ਵਾਰਦਾਤ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਜਾਂਦੀ ਹੈ ਅਤੇ ਇਹ ਵੀ ਪਤਾ ਲੱਗਿਆ ਕਿ ਇਹਨਾਂ ਦੇ ਵੱਲੋਂ ਚੋਰੀ ਦੇ ਸਮੇਂ ਇੱਕ ਵੈਨ ਦਾ ਇਸਤੇਮਾਲ ਕੀਤਾ ਗਿਆ, ਜਿਸ ਦਾ ਨੰਬਰ ਐਚ ਚਾਰ ਜ਼ੀਰੋ ਥ੍ਰੀ ਵੀ ਪਚੱਤਰ ਪਚੱਤਰ ਹੈ ਅਤੇ ਜੋ ਮੋਹਾਲੀ ਦੀ ਵੈਨ ਦੱਸੀ ਜਾ ਰਹੀ ਆ ਅਤੇ ਇਸ ਵੈਨ ਦੇ ਜ਼ਰੀਏ ਹੀ ਇਹ ਚਾਰ ਚੋਰਾਂ ਦੇ ਵੱਲੋਂ ਮੋਬਾਈਲਾਂ ਦੀ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ ਅਤੇ ਇਸ ਦੁਕਾਨ ਦੇ ਅੰਦਰੋਂ ਇਹ ਕੀਮਤੀ ਸਮਾਨ ਲੈ ਕੇ ਫਰਾਰ ਹੋ ਗਏ।
ਕੀ ਨਾਮ ਜੀ?
ਆਪਣੇ ਘਰੋਂ ਆਇਆ ਸੀ, ਸਾਈਕਲ ਮੈਂ ਲਾਈ ਹੈ। ਸਾਈਕਲ ਲਾ ਕੇ ਤਾਂ ਮੈਂ ਆਪਣੇ ਦੁਕਾਨ ਦੀ ਸਫਾਈ ਕਰਨ ਲੱਗਿਆ ਸੀ ਤਾਂ ਕਾਰ ਖਲੋਤੀ ਸੀ। ਕਾਰ ਦੇ ਅੱਗੇ ਮੈਂ ਗਿਆ, ਉਹਨਾਂ ਕੀ ਗੱਲ ਭਾਜੀ? ਤਾਂ ਕਹਿੰਦਾ ਕੁਛ ਨਹੀਂ। ਤਾਂ ਇੱਕ ਡਰਾਈਵਰ ਕਹਿੰਦਾ ਕ- ਨਿਕਲੋ ਜਲਦੀ। ਇੱਕ ਕਹਿੰਦਾ ਇਹਨੂੰ ਮਾਰ ਭੈਣ ਚੋਦ ਨੂੰ। ਤਾਂ ਮੈਂ ਚੌਕ ਵੱਲ ਨੂੰ, ਬਾਲਮੀ ਚੌਕ ਵੱਲ ਨੂੰ ਭੱਜਿਆ ਤੇ ਜੇ ਮੈਂ ਨਾ ਭੱਜਦਾ ਤਾਂ ਮੈਨੂੰ ਤਾਂ ਨਾ ਮਾਰ ਦੇਣਾ ਸੀ। ਗੱਡੀ ਥੱਲੇ ਆ ਕੇ ਬੀਬੀ ਇੱਕ ਬੋਕਰ ਸਫਾਈ ਕਰਨ ਵਾਲੀ ਆਉਂਦੀ ਸੀ, ਉਹਨੂੰ ਵਿਚਾਰੀ ਨਾ ਬਚਾ ਕਰਦਾ ਤਾਂ ਉਹਨੂੰ ਥੱਲੇ ਦੇ ਦੇਣਾ ਸੀ।
ਕਿੰਨੇ ਬੰਦੇ ਸੀ ਗੱਡੀ 'ਚ?
ਗੱਡੀ ਤੇ ਮੈਂ ਡਰਾਈਵਰ ਤੋਂ ਜਿਹੜਾ ਨਿਕਲਿਆ ਉਹਨੂੰ ਦੇਖਿਆ, ਅੰਦਰਲਾ ਨਹੀਂ ਦੇਖਿਆ ਮੈਂ।
ਕਿਹੜੇ ਰੰਗ ਦੀ ਗੱਡੀ?
ਚਿੱਟੀ ਰੰਗ ਦੀ।
ਕੀ ਨਾਮ ਜੀ ਤੁਹਾਡਾ? ਨਾਮ ਕੀ?
ਮੈਂ ਮਥੁਰਾ ਪ੍ਰਸਾਦ।
ਠੀਕ ਹੈ।
ਸਰ, ਚੋਰੀ ਹੋ ਗਈ ਦੁਕਾਨ ਤੋਂ ਜੀ।
ਅੱਛਾ ਜੀ।
ਕਾਹਦਾ ਕੰਮ ਕਰਦੇ ਸੀ?
ਸਰ, ਮੋਬਾਈਲਾਂ ਦਾ ਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਤੁਹਾਡੀ ਦੁਕਾਨ 'ਚ ਚੋਰੀ ਹੋਈ ਹੈ?
ਸਰ, ਸਵੇਰੇ ਨਾ ਦੁਕਾਨ 'ਤੇ ਆਇਆ ਮੈਨੂੰ, ਸੋਰੀ, ਮੈਂ ਘਰ ਸੀਗਾ ਅਤੇ ਮੈਨੂੰ ਕਾਲ ਆਈ ਸਵੇਰੇ ਨਾਲ ਦੇ ਗੁਆਂਢੀ ਦੀ। ਉਹਨਾਂ ਕਿਹਾ ਕਿ ਆਪਣਾ ਤੁਹਾਡੇ ਚੋਰੀ ਹੋ ਗਈ ਦੁਕਾਨ 'ਤੇ, ਸ਼ਟਰ ਤੋੜ ਗਿਆ। ਅਤੇ ਮੈਂ ਫਿਰ ਉਸੇ ਵੇਲੇ ਆਇਆ ਮੈਂ ਅਤੇ ਦੁਕਾਨ 'ਤੇ ਵੇਖਿਆ ਸ਼ਟਰ ਟੁੱਟਾ ਪਿਆ ਸੀ, ਸ਼ੀਸ਼ਾ ਟੁੱਟਾ ਪਿਆ ਸੀਗਾ ਜੀ।
ਤੇ ਦੁਕਾਨ ਦੇ ਅੰਦਰ ਆਣ ਕੇ ਵੇਖਿਆ ਜੀ ਚੋਰੀ ਹੋਈ ਸੀ, ਸਮਾਨ ਸਾਰਾ ਖਿਲਰਿਆ ਪਿਆ ਸੀਗਾ ਜੀ। ਦੁਕਾਨ 'ਤੇ ਇੱਕ ਲੈਪਟਾਪ ਸੀਗਾ ਤੇ ਕੁਝ ਫੋਨ ਸੀਗੇ ਕਸਟਮਰਾਂ ਦੇ ਬਣੇ ਹੋਏ ਸੀਗੇ, ਉਹ ਲੈ ਗਏ ਜੀ। ਕੋਈ ਲੱਖ ਡੇਢ ਲੱਖ ਰੁਪਇਆ ਨੁਕਸਾਨ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ? ਕਿੰਨਾ?
ਡੇਢ ਕੁ ਲੱਖ ਰੁਪਇਆ ਨੁਕਸਾਨ ਹੋ ਗਿਆ।
ਮੋਬਾਇਲ ਮੋਬਾਇਲ ਕਿੰਨੇ ਕੁ ਚੋਰੀ ਹੋਏ ਆ?
ਮੋਬਾਇਲ ਸਰ ਹੈਗੇ ਸੀ, ਚਾਰ ਕੁ ਮੋਬਾਇਲ ਸੀਗੇ ਕਸਟਮਰਾਂ ਦੇ, ਇੱਕ ਲੈਪਟਾਪ ਸੀਗਾ।
ਨਾਲ ਲੈਪਟਾਪ?
ਹਾਂਜੀ, ਟਫਨ ਸਾਰਾ ਤੋੜ ਗਏ ਜੀ, ਸ਼ੀ ਆਪਣਾ ਸ਼ਟਰ ਵੀ ਸਾਰਾ ਤੋੜ ਗਏ ਜੀ।
ਇਹ ਚੌਂਕੀ ਇੰਚਾਰਜ ਨੂੰ ਦੱਸ ਦਿੱਤਾ ਗਿਆ?
ਹਾਂਜੀ, ਕੰਪਲੇਂਟ ਕਰਤੀ ਸੀ, ਵੈਰੀਫਾਈ ਕਰਕੇ ਸਵੇਰੇ।
ਕੀ ਕੀ ਮੰਗ ਕਰਦੇ ਹੋ ਤੁਸੀਂ?
ਆਏ ਪੁਲਿਸ ਵਾਲੇ ਆਏ?
ਸਰ ਮੰਗ ਜੀ ਜਿਹੜਾ ਸਮਾਨ ਸਾਡਾ ਚੋਰੀ ਆ ਵਾਪਸ ਮਿਲ ਜੇ ਜੀ।
ਕੋਈ ਸੀਸੀ ਫੁੱਟ ਕੇ ਸੀਸੀ ਕੈਮਰੇ 'ਚ ਤਾਂ ਕੋਈ ਆਈ ਹੈ ਜੀ ਖਬਰ, ਕੋਈ
ਪਤਾ
ਹਾਂਜੀ, ਰਿਕਾਰਡਿੰਗ ਆਈ ਹੈ ਜੀ ਕੈਮਰੇ 'ਚ ਜੀ।
ਫੁਟੇਜ ਆਈ ਹੈ?
ਚਾਰ ਬੰਦੇ ਸੀਗੇ,
ਕਿੰਨੇ ਕੁ ਬੰਦੇ?
ਹਾਂਜੀ।
ਗੱਡੀ ਵੈਨ ਗੱਡੀ ਸੀਗੀ, ਇੱਕੋ ਗੱਡੀ।
ਉਹਦਾ ਨੰਬਰ ਟਰੇਸ ਹੋ ਗਿਆ ਤੁਹਾਡੇ ਕੋਲ?
ਨੰਬਰ ਟਰੇਸਿੰਗ 'ਤੇ ਲਗਵਾਇਆ ਜੀ, ਮੋਹਾਲੀ ਦਾ ਨੰਬਰ ਹੈ ਜੀ।
ਅੱਛਾ ਜੀ, ਮੋਹਾਲੀ ਦਾ ਨੰਬਰ।
ਹਾਂਜੀ।
ਸਰ ਜੀ, ਬਾਲਮੀਕੀ ਮਹੱਲੇ 'ਚ ਮੋਬਾਇਲ ਦੀ ਸ਼ੋਪ 'ਤੇ ਚੋਰੀ ਹੋਈ ਹੈ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਇਹ ਅਰਲੀ ਮਾਰਨਿੰਗ ਸ਼ਟਰ ਤੋੜ ਕੇ ਉੱਥੋਂ ਇੱਕ ਲੈਪਟਾਪ ਤੇ ਅ, ਕੁਝ ਸਮਾਨ ਚੋਰੀ ਹੋਇਆ। ਮੌਕਾ ਦੇਖ ਲਿਆ ਗਿਆ, ਹੋਰ ਵੀ ਅ, ਟੀਮਾਂ ਸਾਡੀਆਂ ਲੱਗੀਆਂ ਜੀ। ਇਹਦੇ ਵਿੱਚ ਅਸੀਂ ਕਾਨੂੰਨੀ ਕਾਰਵਾਈ ਜਿਹੜੀ ਕਰ ਰਹੇ ਹਾਂ, ਬਹੁਤ ਜਲਦ ਜਿਹੜਾ ਦੋਸ਼ੀਆਂ ਨੂੰ ਫੜ ਕੇ ਤੇ ਅ, ਕਾਰਵਾਈ ਕੀਤੀ ਜਾਵੇਗੀ।
ਕਿੰਨਾ ਕੁ ਨੁਕਸਾਨ ਕਹਿੰਦੇ ਹੋ ਗਿਆ?
ਨੁਕਸਾਨ ਲੈਪਟਾਪ ਗਿਆ ਜੀ ਇੱਕ ਉਹਨਾਂ ਦਾ ਦੁਕਾਨ ਤੋਂ। ਹਾਂਜੀ।
ਸੁਣ ਜੇ ਯਾਰ, ਜਿਹੜੀ ਗੱਡੀ ਇਹ ਚ ਵਰਤੋਂ ਹੋਈ ਹੈ, ਉਹ ਵੀ ਚੋਰੀ ਹੈ।
ਹਾਂ, ਉਹ ਅ, ਇੱਥੋਂ ਟੈ- ਅ, ਇੱਥੋਂ ਤੱਕ ਟੈਕਨੀਕਲ ਤਰੀਕੇ ਨਾਲ ਪਤਾ ਲੱਗਾ ਇਹ ਮੋਹਾਲੀ ਤੋਂ ਅ, ਚੋਰੀ ਹੋਈ ਜਿਹੜੀ ਕਿ ਮਿਸ- ਇੱਥੇ ਵਰਤੋਂ ਕੀਤੀ ਹੈ ਤੇ ਅਸੀਂ ਉਹਨਾਂ ਨਾਲ ਉਹ ਤੋਂ ਦੀ ਉਹਨਾਂ ਨਾਲ ਵੀ ਸੰਪਰਕ ਕਰਕੇ ਤੇ ਜਲਦ ਰਿਕਵਰ ਕਰਾਂਗੇ।